ਹਰਜਿੰਦਰ ਗਿੱਲ। ਅੱਜ ਜਿਹੜੀ ਟਰਾਂਸਪੋਰਟ ਵਾਸਤੇ ਜਿਹੜੇ ਜਗ੍ਹਾ ਜਗ੍ਹਾ ਕੈਮਰੇ ਲਵਾ ਰਹੇ ਆ ਪੰਜਾਬ ਸਰਕਾਰ, ਜਿਹਨੂੰ ਆਮ ਆਦਮੀ ਸਰਕਾਰ ਵੀ ਕਿਹਾ ਜਾਂਦਾ, ਕਿਉਂਕਿ ਜਿਵੇਂ ਟੂਲ ਪਲਾਜ਼ਿਆਂ ਦੇ ਪ੍ਰਾਈਵੇਟ ਕੰਪਨੀ ਨੂੰ ਠੇਕੇ ਦਿੱਤੇ, ਐਵੇਂ ਇਹਨਾਂ ਨੂੰ ਠੇਕੇ ਦੇਣੇ ਆ ਜਿਹੜੇ ਆ ਆਨਲਾਈਨ ਕੈਮਰਿਆਂ ਦੇ, ਤੇ ਕੀ ਹਾਲ ਬਣੂਗਾ? ਆਪਾਂ ਟੂਲ ਪਲਾਜ਼ਿਆਂ ਤੇ ਲੜਦੇ ਆ ਤੇ ਇੱਥੇ ਵੀ ਲੜਨਾ ਪਊ ਲੋਕਾਂ ਜਾ ਕੇ ਪ੍ਰਾਈਵੇਟ ਕੰਪਨੀਆਂ ਨਾਲ। ਆਰਸੀ ਲਾਇਸੈਂਸਾਂ ਸਾਡੀ ਉਂਝ ਨਹੀਂ ਆ ਰਹੇ। ਦੂਜੀ ਗੱਲ, ਜਿਹੜੀ ਮਾਨ ਸਰਕਾਰ ਹੈ, ਜਗਾੜੂ ਰੇਹੜੀਆਂ ਵਾਸਤੇ ਤੇ ਕੋਈ ਵੀ ਨਹੀਂ ਸੋਚਦੀ, ਘੜੁੱਕਿਆਂ ਤੇ ਉਹਦੇ ਵਾਸਤੇ ਕੋਈ ਨਹੀਂਗਾ। ਤੇ ਨਸ਼ੇ ਜਿਹੜੇ ਸਾਡੇ ਪੰਜਾਬ 'ਚ ਇੰਨੇ ਜ਼ਿਆਦਾ ਵੱਧ ਗਏ ਆ, ਹਸਪੀਟਲਾਂ ਦੇ ਵਿੱਚ ਲਾਈਨਾਂ ਲੱਗੀਆਂ ਲੰਮੀਆਂ ਲੰਮੀਆਂ। ਇਹਦੇ ਪੰਜਾਬ ਸਰਕਾਰ ਤੇ ਆਪ ਨਸ਼ੇ ਮੁਹੱਈਆ ਕਰ ਰਹੀ ਆ, ਕਿਉਂਕਿ ਨਸ਼ਿਆਂ ਪ੍ਰਤੀ ਕਿਸੇ ਦਾ ਆਵਾਜ਼ ਨਹੀਂ ਆਈ। ਕਿਉ- ਸਿਰਫ ਇਹੋ ਹੀ ਹੈ ਕਿ ਅੱਜ ਇਹਦਾ ਚਲਾਨ ਕਰ ਦਿਓ, ਐਸਡੀਐਮ, ਡੀਟੀਓ, ਆਰਟੀਓ ਜੋ ਵੀ ਆ, ਚੌਂਕੀ ਇੰਚਾਰਜ ਥਾਣੇ ਵਾਲੇ ਲਾਤੇ ਆ। ਇਹੋ ਕੰਮ ਥਾਣੇ 'ਚ ਕੀਤਾ ਹੋਵੇ ਨਸ਼ਿਆਂ ਦੇ ਪ੍ਰਤੀ ਤੇ ਆਪੇ ਹੀ ਲੋਕਾਂ ਨੂੰ ਪਤਾ ਲੱਗੇ। ਲੋਕਾਂ ਦੀ ਜਵਾਨੀ ਜਿਹੜੀ ਆ, ਨੌਜਵਾਨ ਜਿਹੜੇ ਖਤਮ ਹੁੰਦੇ ਜਾ ਰਹੇ ਆ। ਇਸ ਕਰਕੇ ਟਰਾਂਸਪੋਰਟ ਨੂੰ ਮੇਰੀ ਅਪੀਲ ਆ, ਤਗੜੇ ਹੋ ਕੇ ਇਹਦਾ ਵਿਰੋਧ ਕਰਨਾ ਪਊਗਾ ਜੇ ਆਪਾਂ ਰੋਟੀ ਖਾਣੀ ਆ, ਨਹੀਂ ਤੇ ਇਹਨਾਂ ਨੇ ਆਪਣੇ ਹੱਥੋਂ ਵੀ ਰੋਟੀ ਜਿਹੜੀ ਆ ਉਹ ਖੋਹ ਲੈਣੀ ਆ, ਕਿਉਂਕਿ ਇਹ ਜ- ਤੰਗ ਹੀ ਇੰਨਾ ਜ਼ਿਆਦਾ ਕਰਤਾ ਕਿ ਜਿਹੜਾ ਛੇ ਮਹੀਨੇ ਦੇ ਵਿੱਚ ਜਿਹੜੇ ਟੁੱਟੇ ਕਾਗਜ਼ਾਂ ਵਾਲੀਆਂ ਗੱਡੀਆਂ, ਇਹਨਾਂ ਨੂੰ ਖਤਮ ਕਰਨ ਦੀ ਜਿਹੜੀ ਆ ਚਾਲ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ ਇਹਦੀ ਲੱਗੇ ਹੋਏ ਆ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਇੰਨੀਆਂ ਲੁੱਟ ਨਹੀਂ ਮਚਾਈ, ਜਿਵੇਂ ਕਾਂਗਰਸ ਅਕਾਲੀ ਰਹੇ, ਆਰਾਮ ਨਾਲ ਸਾਰੇ ਆਪਣਾ ਰੁਜ਼ਗਾਰ ਕਰਦੇ ਰਹੇ, ਪਰ ਜਿਉਂ ਦੇ ਇਹ ਆਏ ਆ ਉਦੋਂ ਦਾ ਢਾਈਆਂ ਸਾਲਾਂ ਤਿੰਨਾਂ 'ਚ ਬਹੁਤ ਬੁਰਾ ਹਾਲ ਕਰਤਾ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਧੰਨਵਾਦ।